ਇਸ ਕਰਕੇ ਨਾਭੇ ਦਾ ਬਹੁਤ ਹਿਸਟੋਰੀਕਲ ਕਿਲ੍ਹਾ, ਧਰਮੀ ਰਾਜੇ ਹੋਏ ਆ।
ਜੀ
ਨਾਭੇ ਦੇ ਰਾਜਿਆਂ ਨੂੰ ਧਰਮੀ ਰਾਜੇ ਕਿਹਾ ਜਾਂਦਾ, ਠੀਕ ਹੈ, ਕਿਉਂਕਿ ਇਹਨਾਂ ਨੇ ਆਪਣੇ ਬਾਕੀ ਜਿਹੜੀਆਂ ਸ- ਫੁਲਕੀਆਂ ਰਿਆਸਤਾਂ ਸੀ, ਉਹ ਫਿਰ ਬ੍ਰਿਟਿਸ਼ਰ ਦੇ ਅੰਡਰ ਰਹੀਆਂ, ਪਰ ਨਾਭੇ ਵਾਲਿਆਂ ਨੇ ਬਗਾਵਤ ਵੀ ਕੀਤੀ, ਉਹਦਾ ਉਹਨਾਂ ਨੂੰ ਮੁੱਲ ਵੀ ਚੁਕਾਉਣਾ ਕਿਆ ਪਿਆ ਵੀ ਰਿਪੂਦਮਨ ਸਿੰਘ ਜੀ ਨੂੰ ਇੱਥੋਂ ਕੈਦ ਕਰਕੇ ਕੋਡੇਕਨਾਲ ਭੇਜਿਆ।
ਜੀ ਜੀ ਹੂੰ ਜੀ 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 ਗ੍ਰਿਫਤਾਰ ਕਰ ਲਿਆ ਧੋਖੇ ਨਾਲ। ਜੀ।
ਤੇ ਇਹ ਧਰਮੀ ਰਾਜਿਆਂ ਦਾ ਹੀ ਸੀ ਨਾ, ਉਹਨਾਂ ਨੇ ਧਰਮ ਦੇ ਲਈ ਆਪਣਾ ਸਰ- ਰਾਜ ਸਰਕਾਰ ਵੀ ਛੱਡਤਾ, ਉਹਨਾਂ ਨੇ ਕੈਦ ਹੋ ਗਏ, ਪਰ ਉਹਨਾਂ ਨੇ ਧਰਮ ਦਾ ਰਸਤਾ ਅਪਣਾਇਆ।
ਜੀ ਦੁਬਾਰੇ ਫਿਰ ਤੁਹਾਡੇ ਤੋਂ ਸੁਣਨਾ ਚਾਹਾਂਗੇ, ਮਹਾਰਾਜਾ ਰਿਪੁਦਮਨ ਸਿੰਘ ਨੂੰ ਹੌਲੀ ਥੋੜ੍ਹਾ ਜਿਹਾ ਦੱਸਿਓ, ਕਿਹੜੀ ਜਗ੍ਹਾ ਤੇ ਲਿਜਾ ਕੇ ਉੱਥੇ ਗ੍ਰਿਫਤਾਰ ਕਰਕੇ ਜੇਲ੍ਹ ਗਈ ਸਜ਼ਾ ਦਿੱਤੀ ਗਈ, ਕਹਿ ਲਈਏ?
ਹਾਂਜੀ, ਉਹਨਾਂ ਨੂੰ ਜਦੋਂ ਮਹਾਰਾਜਾ ਰਿਪੁਦਮਨ ਸਿੰਘ ਨੂੰ ਅੰਗਰੇਜ਼ਾਂ ਨੇ ਇਹ ਦੇਖਿਆ ਕਿ ਇਹ ਬਗਾਵਤੀ ਸੁਰ ਇਹਨਾਂ ਦੇ, ਪਹਿਲਾਂ ਇੱਥੋਂ ਦੇਹਰਾਦੂਨ ਲੈ ਕੇ ਗਏ ਸੀ।
ਜੀ ਜੀ
ਦੇਹਰਾਦੂਨ ਤੋਂ ਬਾਅਦ ਕੋਡੇਕਨਾਲ, ਸਾਊਥ ਇੰਡੀਆ ਕੋਡੇਕਨਾਲ 'ਚ ਸ਼ਿਫਟ ਕੀਤਾ ਗਿਆ, ਜਿਹੜੇ ਉਹ ਜਿੱਥੇ ਉਹਨਾਂ ਨੂੰ ਕੈਦ ਰੱਖਿਆ ਗਿਆ।
ਜੀ ਹੂੰ
ਪਹਿਲਾਂ ਉਹਨਾਂ ਨੂੰ ਇੱਕ ਨੋਮੀਨਲ ਦਿੱਤਾ ਜਾਂਦਾ ਸੀ ਸਾਰਾ ਖਰਚਾ ਵਗੈਰਾ, ਪਰ ਉਹ ਰਿਆਸਤ ਜਿਹੜੀ ਹੈ ਉਹ ਡਿਕਲਾਈਨ ਹੀ ਇਸੇ ਕਰਕੇ ਹੋਇਆ ਕਿਉਂਕਿ ਉਹਨਾਂ ਨੇ ਬਗਾਵਤੀ ਸੁਰ ਸੀ, ਉਹਨਾਂ ਨੇ ਧਰਮ ਦਾ ਰਸਤਾ ਅਪਣਾਇਆ, ਉਹਨਾਂ ਨੇ ਸਮਝੌਤਾ ਨਹੀਂ ਕੀਤਾ।
ਜੀ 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 ਸਿੰਘ ਸਾਹਿਬ, ਜਿਸ ਤਰ੍ਹਾਂ ਮਹਾਰਾਜਾ ਰਿਪੁਦਮਨ ਸਿੰਘ ਦੀ ਗੱਲ ਚੱਲ ਰਹੀ ਹੈ, ਉਹਨਾਂ ਦੀ ਵਜ੍ਹਾ ਤੋਂ ਹੀ ਸਿੱਖ ਕੌਮ ਨੇ ਬਗਾਵਤ ਕਰੀ, ਫਿਰ ਜੈਤੋ ਦਾ ਮੋਰਚਾ ਲੱਗਿਆ ਤੇ ਉੱਥੇ ਖੂਹ ਦੇ ਵਿੱਚ ਇੱਥੋਂ ਤੱਕ ਕਿ ਜਿਹੜੀ ਮਾਤਾ ਬਲਵੀਰ ਕੌਰ ਸੀ ਸਨ ਉਸ ਟਾਈਮ, ਇੱਕ ਗੁਰਸਿੱਖ ਬੀਬੀ ਆਪਣੇ ਛੋਟੇ ਜਿਹੇ ਬੱਚੇ ਨੂੰ ਛਾਤੀ ਨਾਲ ਲਾਇਆ ਹੋਇਆ, ਤੇ ਜਿਹੜੀ ਬ੍ਰਿਟਿਸ਼ ਗੌਰਮੈਂਟ ਸੀ ਉਹਨਾਂ ਤੋਂ ਇਹ ਚੀਜ਼ ਬਰਦਾਸ਼ਤ ਹੀ ਨਹੀਂ ਹੋਈ ਕਿ ਇਹ ਵੱਡਾ ਰੂਪ ਨਾ ਧਾਰਨ ਕਰ ਲਵੇ, ਤੇ ਉਸਦੇ ਗੋਲੀ ਵੱਜੀ ਜਿਹੜੀ ਬੱਚੇ ਦੇ, ਪਹਿਲਾਂ ਬੱਚਾ ਸ਼ਹੀਦ ਹੋਇਆ ਸੀ, ਬਾਅਦ 'ਚ ਜਿਹੜੀ ਹੈ ਮਾਂ ਸ਼ਹੀਦ ਹੋਈ।
ਹਾਂਜੀ, ਬਿਲਕੁਲ। ਹਾਂਜੀ, ਜਿਹੜੇ ਫਾਰਸੀ 'ਚ ਲਿਖੇ ਗਏ ਆ ਦਸਤਾਵੇਜ਼, ਇਹ ਉਹ ਅਸ਼ਟਾਮ ਨੇ ਜਿਨ੍ਹਾਂ ਦੇ ਉੱਤੇ ਸਰਕਾਰ ਫੈਸਲੇ ਲੈਂਦੀ ਸੀ।
ਜੀ ਜੀ
ਤੇ ਜਿਵੇਂ ਜ਼ਮੀਨ ਦੀ ਜਾਇਦਾਦ ਦੇ ਝਗੜੇ ਦਾ ਫੈਸਲਾ ਹੋਣ ਲਈ ਆਇਆ ਤੇ ਮਹਾਰਾਜ ਸਾਹਿਬ ਨੇ ਉੱਤੇ ਜਿਹੜਾ ਫੈਸਲਾ ਕੀਤਾ, ਇਹ ਸਾਰੀ ਫਾਰਸੀ ਭਾਸ਼ਾ ਦੇ ਵਿੱਚ ਸਾਰਾ ਲਿਖਿਆ ਗਿਆ ਤੇ ਇਹ ਅੱਜ ਤੋਂ ਦੋ ਸੌ ਸਾਲ ਪਹਿਲੇ ਅਸ਼ਟਾਮ ਨੇ ਜਿਹੜੇ।
ਜੀ ਜੀ
ਹਾਂਜੀ,
ਜੀ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਦੋ ਸੌ ਸਾਲ ਪਹਿਲਾਂ ਇਹ ਫਾਰਸੀ ਤੁਹਾਨੂੰ ਆਉਂਦੀ ਫਾਰਸੀ?
ਕਿਉਂਕਿ ਇਹ ਇਹਨਾਂ ਦੀ ਨਹੀਂ ਫਾਰਸੀ ਮੈਂ ਇਹਦੀ ਮੌਲਵੀ ਸਾਹਿਬ ਕੋਲੋਂ ਪੜ੍ਹਵਾਈ ਵੀ ਸੀ ਮਲੇਰਕੋਟਲੇ ਤੋਂ, ਕਿਉਂਕਿ ਉਹ ਸਰਕਾਰੀ ਜ਼ੁਬਾਨ ਜਿਹੜੀ ਹੁੰਦੀ ਨਾ, ਉਹਦੇ ਉਹਦਾ ਸਰਕਾਰੀ ਇੱਕ ਲਹਿਜਾ ਅਲੱਗ ਲਿਖਿਆ ਹੁੰਦਾ।
ਤਰਜਮਾ ਉਹਦਾ ਅਲੱਗ ਕਰਨ ਜੀ।
ਹਾਂਜੀ, ਉਹਦਾ ਤਰਜਮਾ ਕਰਵਾਇਆ ਸੀ ਤੇ ਉਸ ਜ਼ਮੀਨ ਦੇ ਝਗੜਿਆਂ ਦੇ ਫੈਸਲੇ ਨੇ।
ਜੀ ਜੀ
ਕਈ ਤਾਂ ਇਹੋ ਜਿਹੇ ਸਟਾਂਪ ਹੈ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਕਿ ਸਾਨੂੰ ਇੱਕ ਸਟਾਂਪ ਹੈ ਮੇਰੇ ਕੋਲ, ਇੱਕ ਹੋਰ ਸਟੇਟ ਦੇ ਵਿੱਚ ਸਟਾ ਸਟਾਂਪ ਆਏ ਸੀ ਜਿਹਦੇ 'ਚ ਕੋਈ ਬੰਦਾ ਕਹਿ ਰਿਹਾ ਕਿ ਮੈਂ ਸਰਕਾਰ ਦਾ ਖੈਰ ਖਵਾਹ ਹਾਂ, ਬਹੁਤ ਜ਼ਮੀਨ ਜਾਇਦਾਦ ਆ, ਮੈਨੂੰ ਇੱਕ ਰਿਵਾਲਵਰ ਤੇ ਸੌ ਕਾਰਤੂਸ ਦਿੱਤੇ ਜਾਣ।
ਹੂੰ ਹੂੰ ਅੱਛਾ।
ਉਹਦੇ ਲਈ ਵੀ ਅਰਜ਼ੀਆਂ ਆਉਂਦੀਆਂ ਸੀ।
ਜੀ।
ਈਵਨ ਉਸ ਟਾਈਮ 'ਤੇ ਮਿੱਟੀ ਦਾ ਤੇਲ ਜਿਹੜਾ ਉਹ ਪਰਮਿਟ 'ਤੇ ਮਿਲਦਾ ਸੀ, ਤੇ ਕਈ ਅਸ਼ਟਾਮ ਇਹੋ ਜਿਹੇ ਮਿਲੇ ਜਿਨ੍ਹਾਂ ਦੇ ਉੱਤੇ ਲਿਖਿਆ ਕਿ ਮੇਰੀ ਬੇਟੀ ਦੀ ਸ਼ਾਦੀ ਹੈ, ਮੈਨੂੰ ਦੋ ਪੀਪੇ ਮਿੱਟੀ ਦੇ ਤੇਲ ਦੇ ਦਿੱਤੇ ਜਾਣ।
ਜੀ ਜੀ।
ਤੇ ਜੇ ਕੋਈ ਰਿਵਾਲਵਰ ਅਸਲੇ ਦਾ ਲਾਇਸੈਂਸ ਲੈਣ ਲਈ ਅਪਲਾਈ ਕਰਦਾ ਸੀ, ਉਹਦੇ 'ਤੇ ਬਕਾਇਦਾ ਪੁਲਿਸ ਦਾ ਜਿਹੜਾ ਐਸ ਐਚ ਓ ਹੈ ਉਹ ਰਿਪੋਰਟ ਕਰਦਾ ਸੀ, ਫਿਰ ਪਟਵਾਰੀ ਰਿਪੋਰਟ ਕਰਦਾ ਸੀ ਕਿ ਹਾਂ ਇਹ ਬੰਦਾ ਜੈਨੂਅਨ ਹੈ, ਫਿਰ ਤਹਿਸੀਲਦਾਰ ਰਿਪੋਰਟ ਕਰਦਾ ਸੀ, ਉਸ ਤੋਂ ਬਾਅਦ ਉਹਨੂੰ ਲ- ਅਸਲੇ ਦਾ ਲਾਇਸੈਂਸ ਮਿਲਦਾ ਸੀ।
ਹਾਂ ਜੀ ਠੀਕ ਹੈ ਜੀ।
ਤੇ ਉਹ ਸਟਾਮਾਂ ਦੇ ਉੱਤੇ ਸਾਰਾ ਜ਼ਿਕਰ ਹੈਗਾ।
ਅਸੀਂ ਖੜ੍ਹੇ ਹਾਂ ਨਾਭਾ ਦੇ ਪੁਰਾਣੇ ਕਿਲ੍ਹੇ ਦੇ ਵਿੱਚ, ਜਿੱਥੇ ਕਿ ਨਾਭੇ ਦੇ ਮਹਾਰਾਜੇ ਮਹਾਰਾਜਾ ਹੀਰਾ ਸਿੰਘ, ਉਹਨਾਂ ਤੋਂ ਇਲਾਵਾ ਮਹਾਰਾਜਾ ਰਿਪੁਦਮਨ ਸਿੰਘ, ਜਿਨ੍ਹਾਂ ਨੂੰ ਅੰਗਰੇਜ਼ ਸਰਕਾਰ ਧੋਖੇ ਨਾਲ ਗ੍ਰਿਫਤਾਰ ਕਰਕੇ ਇੱਥੋਂ ਲੈ ਗਈ ਸੀ। ਇਤਿਹਾਸ ਬਹੁਤ ਵੱਡਾ ਹੈ। ਜੇਕਰ ਨਾਭੇ ਦੀ ਗੱਲ ਕੀਤੀ ਜਾਵੇ ਤਾਂ ਨਾਭੇ ਦੀ ਰਿਆਸਤ ਨੇ ਅੰਗਰੇਜ਼ ਸ਼ਾਸਨ ਦੇ ਦੌਰਾਨ ਵੀ, ਉਸ ਦੇ ਬਾਵਜੂਦ ਵੀ ਨਾਭੇ ਦਾ ਆਪਣਾ ਸਿੱਕਾ ਚਲਾਇਆ। ਉਹ ਕਿਸ ਤਰ੍ਹਾਂ ਹੋਇਆ ਸਾਰਾ ਕੁਝ ਆਪਾਂ ਪੁੱਛਾਂਗੇ। ਆਪਣੇ ਨਾਲ ਭਾਈ ਨਰਿੰਦਰ ਸਿੰਘ ਨੇ ਲੁਧਿਆਣਾ ਤੋਂ, ਜਿਹੜੇ ਇਤਿਹਾਸ ਦੇ ਵੱਖ-ਵੱਖ ਸੰਬੰਧਿਤ ਸਿੱਕੇ ਜਾਂ ਇਸ ਤੋਂ ਇਲਾਵਾ ਹੋਰ ਬਹੁਤ ਹੀ ਬੇਸ਼ਕੀਮਤੀ ਖਜ਼ਾਨਾ ਕਹਿ ਲਈਏ, ਸਮੁੰਦਰ ਹੈ ਪੁਰਾਤਨ ਸਿੱਕੇ ਤੇ ਪੁਰਾਤਨ ਇਤਿਹਾਸ ਦਾ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇਹ ਸਿੱਕੇ ਤੁਸੀਂ ਪ੍ਰਦਰਸ਼ਨੀ 'ਚ ਰੱਖੇ ਨੇ, ਹੋਰ ਕਾਫੀ ਕੁਛ ਹੈ ਇੱਥੇ?
ਹਾਂਜੀ, ਅੱਜ ਨਾਭੇ ਕਿਲ੍ਹੇ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਸੀਗਾ, ਮਹਾਰਾਜਾ ਹੀਰਾ ਸਿੰਘ ਨਾਭਾ ਜੀ ਦੇ ਇੱਕ ਸੌ ਅੱਸੀਵੇਂ ਜਨਮ ਦਿਵਸ 'ਤੇ ਇੱਕ ਅੱਜ ਪ੍ਰੋਗਰਾਮ ਉਲੀਕਿਆ ਗਿਆ, ਧਾਰਮਿਕ ਸਮਾਗਮ ਤੇ ਨਾਲ ਇਤਿਹਾਸਕ ਜਿਹੜੀ ਅੱਜ ਇੱਕ ਪ੍ਰਦਰਸ਼ਨੀ ਇੱਥੇ ਲਗਾਈ ਗਈ। ਮੈਂ ਅਕਾਲ ਸਹਾਇ ਅਜਾਇਬ ਘਰ ਲੁਧਿਆਣਾ ਤੋਂ ਇਹ ਪ੍ਰਦਰਸ਼ਨੀ ਇੱਥੇ ਲੈ ਕੇ ਆਇਆ। ਇਹਦੇ ਵਿੱਚ ਅੱਜ ਅਸੀਂ ਕੋਸ਼ਿਸ਼ ਕੀਤੀ ਕਿ ਨਾਭੇ ਦਾ ਉਹ ਸਾਰਾ ਇਤਿਹਾਸ ਦਿਖਾਇਆ ਜਾਏ ਸੰਗਤਾਂ ਨੂੰ ਵੀ ਜਿਹਦੇ ਵਿੱਚ ਨਾਭਾ ਰਿਆਸਤ ਦੇ ਆਪਣੇ ਅਸ਼ਟਾਮ ਹੁੰਦੇ ਸੀ, ਨਾਭਾ ਰਿਆਸਤ ਦੇ ਆਪਣੀਆਂ ਟਿਕਟਾਂ ਜਿਹੜੀਆਂ ਬ੍ਰਿਟਿਸ਼ ਪੀਰੀਅਡ 'ਚ ਵਿਕਟੋਰੀਆ ਕੁਈਨ ਦੇ ਉੱਤੇ ਓਵਰਪ੍ਰਿੰਟ ਨਾਭਾ ਸਟੇਟ ਲਿਖ ਕੇ ਆਪਣਾ ਮੋਨੋਗ੍ਰਾਮ ਲਗਾ ਕੇ ਉਹਨਾਂ ਨੇ ਆਪਣੇ ਪੋਸਟ ਕਾਰਡ ਬਣਾਏ, ਆਪਣੇ ਐਨਵੈਲਪ ਬਣਾਏ। ਫਿਰ ਉਹਨਾਂ ਦੀਆਂ ਸਟੈਂਪਸ ਜਿਹੜੀਆਂ ਸੀ ਉਹ ਅਲੱਗ-ਅਲੱਗ ਡਿਨੋਮੀਨੇਸ਼ਨ ਦੀਆਂ ਸਟੈਂਪਸ ਵੀ ਇੱਥੇ ਦਿਖਾਈਆਂ ਗਈਆਂ। ਉਸ ਤੋਂ ਇਲਾਵਾ ਜਿਹੜੇ ਕੁਝ ਸਿੱਕੇ ਜਿਹੜੇ ਆਮ ਜਿਹੜੀਆਂ ਫੁਲਕੀਆਂ ਰਿਆਸਤਾਂ ਸੀਗੀਆਂ ਉਹਨਾਂ 'ਚ ਅਹਿਮਦ ਸ਼ਾਹ ਦੁਰਾਨੀ ਦੇ ਨਾਂ 'ਤੇ ਸਿੱਕਾ ਚੱਲਦਾ ਸੀ, ਜਿਹਦੇ 'ਚ ਪਟਿਆਲਾ, ਕੈਥਲ, ਜੀਂਦ, ਮਲੇਰਕੋਟਲਾ, ਨਾਭਾ।
ਠੀਕ ਹੈ
ਪਰ ਮਹਾਰਾਜਾ ਭਰਪੂਰ ਸਿੰਘ, ਹੀਰਾ ਸਿੰਘ, ਇਹਨਾਂ ਨੇ ਜਿਹੜੇ ਗੋਬਿੰਦ ਸ਼ਾਹੀ ਸਿੱਕੇ ਇੱਥੇ ਜਾਰੀ ਕੀਤੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੇ ਚਲਾਏ ਸੀ, ਜਿਵੇਂ ਸਿੱਖ ਮਿਸਲਾਂ ਦੇ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਗੋਬਿੰਦ ਸ਼ਾਹੀ ਸਿੱਕੇ ਸੀ, ਨਾਨਕ ਗੁਰੂ ਗੋਬਿੰਦ ਸਿੰਘ ਲਿਖ ਕੇ ਨਾਭੇ ਤੋਂ ਸਿੱਕਾ ਜਾਰੀ ਕੀਤਾ।
ਜੀ ਜੀ ਜੀ। ਭਾਈ ਨਰਿੰਦਰ ਸਿੰਘ ਜੀ, ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਜ਼ਿਕਰ ਕਰਨਾ ਸਿੱਕੇ ਦੇ ਉੱਪਰ ਗੋਬਿੰਦ ਸ਼ਾਹੀ, ਇਹਦਾ ਅਰਥ ਕੀ ਹੈ?
ਹਾਂਜੀ,
ਗੋਬਿੰਦ ਸ਼ਾਹੀ ਆਮ ਬੱਚਿਆਂ ਨੂੰ ਸ਼ਾਇਦ ਨਹੀਂ।
ਗੋਬਿੰਦ ਸ਼ਾਹੀ ਕਪਲੇਟ ਹੈ ਇੱਕ ਜਿਹੜਾ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ, ਇਹ ਲਿਖ ਕੇ ਸਿੱਕਾ ਚਲਾਉਣਾ ਜਦੋਂ ਅਹਿਮਦ ਸ਼ਾਹ ਦਾ ਸਿੱਕਾ ਚੱਲਦਾ ਸੀ।
ਜੀ
ਇਹਨਾਂ ਨੇ ਖਾਸ ਮਤਲਬ ਇੱਕ ਨਜ਼ਰਾਨੇ ਸਿੱਕੇ ਜਾਰੀ ਕੀਤੇ, ਜਿਹੜੀ ਕਿ ਰਵਾਇਤ ਪਹਿਲਾਂ ਸਿੱਖ ਮਿਸਲਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਿੱਕਿਆਂ ਤੇ ਸੀਗੀ, ਪਰ ਇੱਥੇ ਕਿਉਂਕਿ ਫੁਲਕੀਆਂ ਰਿਆਸਤਾਂ 'ਚ ਅਹਿਮਦ ਸ਼ਾਹ ਦੇ ਨਾਂ 'ਤੇ ਸਿੱਕਾ ਚੱਲਦਾ ਸੀ, ਪਰ ਨਾਭੇ ਦੇ ਅੱਜ ਇੱਥੇ ਸਿੱਕੇ ਅਸੀਂ ਉਹ ਸ਼ੋਅ ਕੀਤੇ ਆ ਜਿਹੜੇ ਕਿ ਮਹਾਰਾਜਾ ਹੀਰਾ ਸਿੰਘ ਤੇ ਭਰਪੂਰ ਸਿੰਘ ਹੋਣਾ ਨੇ ਗੋਬਿੰਦ ਸ਼ਾਹੀ ਸਿੱਕੇ ਚਲਾਏ।
ਜੀ
ਉਸ ਤੋਂ ਇਲਾਵਾ ਮਹਾਰਾਜਾ ਜਸਵੰਤ ਸਿੰਘ, ਦਵਿੰਦਰ ਸਿੰਘ ਦੇ ਸਿੱਕੇ ਵੀ ਇੱਥੇ ਦਿਖਾਏ ਗਏ ਆ।
ਜੀ।
ਹਾਂਜੀ,
ਤੇ ਜਿਹੜੇ ਹੋਰ ਕਾਫੀ ਚਿੱਠੀਆਂ ਦਾ ਵੀ ਜ਼ਿਕਰ ਇੱਥੇ ਬਾਹਰ।
ਚਿੱਠੀਆਂ ਉਹ ਨੇ ਜੀ ਜਿਹੜੀਆਂ ਐਨਵੈਲਪਸ ਸੀਗੇ ਉਸ ਟਾਈਮ ਤੇ, ਵਿਕਟੋਰੀਆ ਕੁਈਨ ਤੋਂ ਲੈ ਕੇ ਐਡਵਰਡ ਸੈਵਨਥ, ਫਿਰ ਜਾਰਜ ਫਿਫਥ ਤੇ, ਉਹ ਜਿਹੜੇ ਬ੍ਰਿਟਿਸ਼ ਪੀਰੀਅਡ ਦੇ ਜਿਹੜੀ ਸਾਰੇ ਇੰਡੀਆ 'ਚ ਜਿਹੜੀ ਚੱਲਦੀ ਸੀ ਪੋਸਟਲ ਸਟੇਸ਼ਨਰੀ, ਨਾਭਾ ਸਟੇਟ ਦੀ ਪੋਸਟਲ ਸਟੇਸ਼ਨਰੀ ਅੱਜ ਜਿਹੜੀ ਇੱਥੇ ਦਿਖਾਈ ਗਈ ਉਹਦੇ ਵਿੱਚ Queen Victoria, Edward seven, George fifth, ਉਹਨਾਂ ਦੇ ਉੱਤੇ ਓਵਰਪ੍ਰਿੰਟ ਨਾਭਾ ਸਟੇਟ ਲਿਖ ਕੇ ਉਹਨਾਂ ਨੇ ਆਪਣੇ ਪੋਸਟ ਕਾਰਡ ਆਪਣੇ ਐਨਵੈਲਪ ਚਲਾਏ। ਅੱਜ ਉਹ ਮਿੰਟ ਕੰਡੀਸ਼ਨ ਦੇ ਅਨਯੂਜ਼ਡ ਵੀ ਤੇ ਯੂਜ਼ਡ, ਕਮਰਸ਼ੀਅਲੀ ਯੂਜ਼ਡ, ਦੋਨੋਂ ਤਰ੍ਹਾਂ ਦੇ ਐਨਵੈਲਪ ਤੇ ਪੋਸਟ ਕਾਰਡ ਇੱਥੇ ਦਿਖਾਏ ਗਏ ਤਾਂ ਕਿ ਨਾਭੇ ਦੀ ਸੰਗਤ ਨੂੰ ਪਤਾ ਲੱਗੇ ਕਿ ਸਾਡੇ ਨਾਭੇ ਦਾ ਇਤਿਹਾਸ ਕਿੰਨਾ ਪੁਰਾਣਾ, ਦੋ ਸੌ ਸਾਲ ਤੋਂ।
ਜੀ
ਜੇ ਅੱਜ ਇੱਕ ਸੌ ਅੱਸੀਵਾਂ ਦਿਹਾੜਾ ਮਨਾਇਆ ਜਾ ਰਿਹਾ ਮਹਾਰਾਜਾ ਹੀਰਾ ਸਿੰਘ ਦਾ, ਤੇ ਉਸ ਸਮੇਂ ਤੇ ਜਿਹੜੀ ਸਟੇਸ਼ਨਰੀ ਕਿਹੜੀ ਚੱਲਦੀ ਸੀ, ਕਚਹਿਰੀਆਂ 'ਚ ਸਟਾਂਪ ਕਿਹੜੇ ਚੱਲਦੇ ਸੀ, ਉਸ ਟਾਈਮ ਵਪਾਰ ਦੇ ਵਿੱਚ ਸਿੱਕਾ ਕਿਹੜਾ ਵਰਤਿਆ ਜਾਂਦਾ ਸੀ, ਅੱਜ ਉਹ ਸਾਰੇ ਇੱਥੇ ਸ਼ੋਅ ਕੀਤੇ ਗਏ।
ਜੀ ਹੂੰ ਹੂੰ ਜੀ। ਅਸਟਾਮ ਦੇ ਤੌਰ ਜਿਹੜਾ ਪੁਰਾਤਨ ਸਭ ਤੋਂ ਪੁਰਾਣਾ ਦਸਤਾਵੇਜ਼ ਹੈ ਜਿਹੜਾ ਬਕਾਇਦਾ ਕੋਈ ਜਿਸ ਤੇ ਕੋਈ ਤਰੀਕ ਵਾਰ ਵੀ ਜਾਂ ਕੁਝ ਹੈ ਜਿਹੜਾ ਕਿ ਤੁਸੀਂ ਡੈਮੋ ਤੇ ਲਾਇਆ?
ਹਾਂਜੀ, ਉਹਦੇ ਉਹਦੇ ਉੱਤੇ ਵਿਕਰਮੀ ਸੰਮਤ ਡੇਟਸ ਹੁੰਦੀਆਂ, ਕਿਉਂਕਿ ਉਸ ਟਾਈਮ ਤੇ ਸਾਰਾ ਵਿਕਰਮੀ ਸੰਮਤ ਦਾ ਕੈਲੰਡਰ ਹੀ ਯੂਜ਼ ਕੀਤਾ ਜਾਂਦਾ ਸੀ।
ਹਾਂ ਜੀ
ਸਿੱਕਿਆਂ ਦੇ ਉੱਤੇ ਜਿਹੜੇ ਈਅਰ ਆ ਉਹ ਵੀ ਵਿਕਰਮੀ ਸੰਮਤ ਦੇ ਆ, ਉਹ 'ਚ ਸਤਵੰਜਾ ਸਾਲ ਮਾਈਨਸ ਕਰਕੇ ਤੁਸੀਂ ਈਸਵੀ ਕੱਢ ਸਕਦੇ ਹੋ।
ਹਾਂ ਜੀ
ਇੱਦਾਂ ਹੀ ਜਿਹੜੇ ਸਟਾਮ ਨੇ ਉਹ ਅਠਾਰਾਂ ਸੌ ਕੁਛ ਦੇ, ਅੱਜ ਤੋਂ ਸੌ ਸਾਲ ਡੇਢ ਸੌ ਸਾਲ ਪੁਰਾਣੇ ਸਟਾਮ ਨੇ, ਜਿਨ੍ਹਾਂ ਦੇ ਉੱਤੇ ਉਸ ਟਾਈਮ ਦੇ ਜ਼ਮੀਨ ਦੇ ਤਬਾਦਲੇ, ਜਾਂ ਕਿਸੇ ਦਾ ਕੋਈ ਲੜਾਈ ਝਗੜੇ ਦਾ ਕਿਸੇ ਕੇਸ ਦਾ ਫੈਸਲਾ ਨਾਭੇ ਦੀ ਜਿਹੜੀ ਹਾਂਜੀ ਯੈਸ, ਉਹ ਜਦੋਂ ਮਤਲਬ ਅਦਾਲਤ ਦੇ ਵਿੱਚ ਆਉਂਦਾ ਸੀ ਕੇਸ ਤੇ ਨਾਭਾ ਦਾ ਆਪਣਾ ਸਟਾਮ ਹੁੰਦਾ ਸੀ, ਉਹਦੇ ਉੱਪਰ ਉਹ ਲਿਖਾਈ ਕਰਕੇ, ਕਿਉਂਕਿ ਫਾਰਸੀ ਸਰਕਾਰੀ ਭਾਸ਼ਾ ਸੀ, ਸਿੱਕਿਆਂ 'ਤੇ ਵੀ ਫਾਰਸੀ ਲਿਖੀ ਗਈ।
ਹਾਂ ਜਿਹੜੇ ਇਹਨਾਂ ਨੇ ਫੈਸਲੇ ਕਰੇ ਹੋਏ ਨੇ। ਹੂੰ ਹੂੰ ਜੀ ਜੀ ਜੀ
ਅੱਜ ਉਹ ਸਾਰੇ ਅਸ਼ਟਾਮ ਇੱਥੇ ਦਿਖਾਏ ਗਏ ਹੈ।
ਜੀ ਜਾਣੀ ਕਹਿ ਲਈਏ ਜਿਹੜੇ ਚਾਹੇ ਉਹ ਮਹਾਰਾਜਾ ਰਿਪੁਦਮਨ ਸਿੰਘ ਸਨ ਜਾਂ ਦੂਸਰੇ ਰਾਜਾ ਹੀਰਾ ਸਿੰਘ ਜੀ, ਉਹਨਾਂ ਦੇ ਰਾਹੀਂ ਜਿੰਨੇ ਫੈਸਲੇ ਕੀਤੇ ਜਾਂਦੇ ਨੇ ਆਪਣੀ ਜਨਤਾ ਦੇ, ਆਪਣੇ ਲੋਕਾਂ ਦੇ, ਉਹ ਤੁਸੀਂ ਪ੍ਰਦਰਸ਼ਨੀ 'ਚ ਇੱਥੇ ਲਾਏ ਹੋਏ ਨੇ ਉਹ।
ਹਾਂਜੀ, ਹੀਰਾ ਸਿੰਘ ਜੀ ਸੀਗੇ। ਹਾਂਜੀ ਹਾਂਜੀ, ਉਹਦੇ ਫਿਰ ਉਹਦੇ ਵਿੱਚ ਅਲੱਗ-ਅਲੱਗ ਵੈਲਿਊਜ਼ ਹੁੰਦੀਆਂ, ਜਿਵੇਂ ਅੱਜ ਅਸ਼ਟਾਮ ਹੁੰਦੇ ਆ, ਉੱਦਾਂ ਹੀ ਪਹਿਲਾਂ ਅੱਠ ਆਨੇ ਦਾ ਅਸ਼ਟਾਮ, ਇੱਕ ਰੁਪਏ ਦਾ ਅਸ਼ਟਾਮ, ਦੋ ਰੁਪਏ ਦਾ ਅਸ਼ਟਾਮ, ਢਾਈ ਰੁਪਏ ਦਾ, ਤਿੰਨ ਰੁਪਏ ਦਾ।
ਜੀ। ਹਾਂ ਜੀ ਜੀ
ਅੱਜ ਉਹ ਸਾਰੇ ਅਸ਼ਟਾਮ ਇੱਥੇ ਸਿਰਫ ਅੱਜ ਨਾਭੇ ਦੇ ਦਿਖਾਏ ਗਏ ਆ।
ਜੀ
ਇਸ ਤੋਂ ਇਲਾਵਾ ਮੇਰੀ ਆਪਣੀ ਕਲੈਕਸ਼ਨ 'ਚ ਨਾਭਾ, ਪਟਿਆਲਾ, ਕੈਥਲ, ਜੀਂਦ, ਮਲੇਰਕੋਟਲਾ, ਸਿੱਖ ਮਿਸਲਾਂ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਖੜਕ ਸਿੰਘ, ਸ਼ੇਰ ਸਿੰਘ, ਦਲੀਪ ਸਿੰਘ ਤੱਕ ਦੇ ਸਿੱਕੇ ਮੇਰੀ ਕਲੈਕਸ਼ਨ 'ਚ ਹੈਗੇ ਆ।
ਜੀ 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 ਜੀ। ਸੰਖੇਪ 'ਚ ਨਾਭੇ ਦਾ ਕੋਈ ਉਹ ਫੈਸਲਾ ਜਿਹੜਾ ਪੁਰਾਣਾ ਤੁਹਾਡੇ ਕੋਲ ਇੱਥੇ ਪਿਆ ਹੋਵੇ ਇਸ ਵਕਤ, ਉਹ ਕਿੰਨਾ ਕੁ ਪੁਰਾਣਾ ਤੇ ਉਹ ਫੈਸਲਾ ਜਿਹੜਾ ਕਿਹਦੇ ਵਾਸਤੇ ਸੁਣਾਇਆ ਗਿਆ, ਕੁਛ ਇਹੋ ਜਿਹਾ?
ਹਾਂਜੀ, ਉਹ ਇੱਕ ਪ੍ਰਾਪਰਟੀ ਦੇ ਝਗੜੇ ਦਾ ਫੈਸਲਾ ਸੀ, ਉਹਦੇ ਵਿੱਚ ਦੋ ਸੌ ਸਾਲ ਪਹਿਲਾਂ ਦਾ ਫੈਸਲਾ ਉਹਦੇ 'ਚ ਲਿਖਿਆ ਹੋਇਆ। ਮੈਂ ਇੱਕ ਮਲੇਰਕੋਟਲੇ ਤੋਂ ਇੱਕ ਪੜਵਾਇਆ ਸੀ ਉਹਨਾਂ ਕੋਲੋਂ, ਕਿਉਂਕਿ ਉਹ ਫਾਰਸੀ ਦੇ ਵਿੱਚ ਸੀਗਾ।
ਹਾਂ ਜੀ ਜੀ
ਇਹ ਜਿਹੜੀ ਇੱਥੇ ਪ੍ਰਦਰਸ਼ਨੀ ਲਗਾਈ ਗਈ ਹੈ, ਮੇਰੀ ਪਿਛਲੇ ਅਠੱਤੀ ਸਾਲ 'ਚ ਮੈਂ ਸਕੂਲਾਂ ਕਾਲਜਾਂ 'ਚ ਜਾ ਕੇ, ਯੂਨੀਵਰਸਿਟੀਆਂ ਜਾ ਕੇ ਇਹ 'ਤੇ ਹਿਸਟਰੀ 'ਤੇ ਲੈਕਚਰ ਸਿੱਖ ਹਿਸਟਰੀ 'ਤੇ ਹੁੰਦੇ ਆ, ਪ੍ਰਦਰਸ਼ਨੀਆਂ ਲਗਾਉਂਦੇ ਹਾਂ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ ਸਾਡਾ ਇਤਿਹਾਸ ਕੀ ਸੀ।
ਜੀ ਜੀ ਜੀ
ਸਾਡੇ ਗੁਰੂਆਂ ਨੇ, ਸਾਡੇ ਮਹਾਰਾਜਿਆਂ ਨੇ ਗੁਰੂ ਦੇ ਨਾਂ 'ਤੇ ਸਿੱਕਾ ਚਲਾਇਆ।
ਜੀ
ਸਾਰੀ ਦੁਨੀਆ 'ਚ ਸਿੱਕੇ ਦੇ ਉੱਤੇ ਰਾਜੇ ਦਾ ਨਾਂ ਲਿਖਿਆ ਗਿਆ।
ਹਾਂ
ਇੱਕ ਨਾਨਕਸ਼ਾਹੀ ਸਿੱਕਾ ਚੱਲਿਆ ਜਿਹੜਾ ਗੁਰੂ ਦੇ ਨਾਂ 'ਤੇ ਚੱਲਿਆ।
ਜੀ
ਬੱਚਿਆਂ ਨੂੰ ਉਹ ਪਤਾ ਲੱਗੇ ਕਿ ਸਾਡੀ ਹਿਸਟਰੀ ਕੀ ਸੀ, ਸਾਡੇ ਗੁਰੂਆਂ ਦੇ ਨਾਂ 'ਤੇ ਸਿੱਕਾ ਚੱਲਦਾ ਰਿਹਾ, ਗੁਰੂ ਸਾਹਿਬ ਨੇ ਕਿਹੜੀ ਬਾਣੀ ਲਿਖ ਕੇ ਸਾਨੂੰ ਕਿਹੜੇ ਗ੍ਰੰਥ ਦਿੱਤੇ ਜਾਂ ਯੁੱਧਾਂ ਦੇ ਵਿੱਚ ਕਿਹੜੇ ਸ਼ਸਤਰ ਵਰਤੇ ਗਏ, ਉਹਦੀਆਂ ਮੈਂ ਇਹ ਪ੍ਰਦਰਸ਼ਨੀਆਂ ਸਕੂਲਾਂ ਕਾਲਜਾਂ 'ਚ ਲਗਾਉਂਦਾ ਰਹਿੰਦਾ।
ਜੀ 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 ਜੀ
ਅੱਜ ਇਹ ਮੇਰੀ ਦੋ ਸੌ ਪੰਤਾਲੀਵੀਂ ਪ੍ਰਦਰਸ਼ਨੀ ਹੈ।
ਜੀ
ਇਸ ਤੋਂ ਇਲਾਵਾ ਜੇ ਕੋਈ ਕਿਸੇ ਵੀ ਸਕੂਲ, ਕਾਲਜ, ਯੂਨੀਵਰਸਿਟੀ 'ਚ ਕਿਸੇ ਇਤਿਹਾਸਕ ਪ੍ਰੋਗਰਾਮ 'ਤੇ ਅਗਰ ਕਿਸੇ ਨੇ ਪ੍ਰਦਰਸ਼ਨੀ ਲਗਾਉਣੀ ਹੈ ਤੇ ਉਹ ਸੰਪਰਕ ਕਰ ਸਕਦੇ ਆ।
ਜੀ। ਭਾਈ ਸਾਹਿਬ ਜੀ, ਇੱਕ ਹੋਰ ਤੁਹਾਡੇ ਸਵਾਲ ਗੱਲਬਾਤ ਚੋਂ ਸਵਾਲ ਨਿਕਲ ਰਿਹਾ ਕਿ ਇਸ ਦਾ ਮਤਲਬ ਜਿਹੜੇ ਸਾਡੇ ਸਿੱਖ ਮਹਾਰਾਜੇ ਸਨ ਉਹ ਪੂਰੀ ਤਰ੍ਹਾਂ ਗੁਰੂ ਸਾਹਿਬਾਨ ਨੂੰ ਸਮਰਪਿਤ ਸਨ, ਬਜਾਏ ਹੋਰ ਵੱਖ-ਵੱਖ ਜਿਹੜੇ ਚਾਹੇ ਉਹ ਜਾਤਾਂ ਪ੍ਰਜਾਤਾਂ ਜੋ ਵੀ ਨੇ ਉਹਨਾਂ ਤੋਂ ਵੱਖਰੇ ਢੰਗ ਨਾਲ ਚੱਲ ਰਿਹਾ, ਉਹ ਆਪਣਾ ਖੁਦ ਦਾ ਚਲਾਉਂਦੇ ਹਨ ਸਿੱਖ ਮਹਾਰਾਜੇ ਗੁਰੂ ਸਾਹਿਬਾਨਾਂ ਦੇ ਨਾਮ ਤੇ।
ਹਾਂਜੀ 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 ਹਾਂਜੀ
ਤੇ ਅੱਜ ਦੇ ਜਿਹੜੇ ਰਾਜੇ ਨੇ ਫਿਰ ਪੰਜਾਬ ਦੇ, ਉਹਨਾਂ ਬਾਰੇ ਵੀ ਫਿਰ ਦੋ ਸ਼ਬਦ।
ਤੁਸੀਂ ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਸੀ ਵੀ ਮੇਰੇ ਕੋਲ, ਸਾਡੇ ਕੋਲ ਛੇ ਸੌ ਬੀ ਸੀ ਤੋਂ ਅੱਜ ਤੱਕ ਸਤਾਈ ਸੌ ਸਾਲ ਦਾ ਇਤਿਹਾਸ ਸਿੱਕਿਆਂ 'ਚ ਮਿਲਦਾ।
ਜੀ
ਮੇਰੇ ਕੋਲ ਲਗਭਗ ਪੰਜਾਬ ਦੇ ਪਚਾਨਵੇਂ ਪਰਸੈਂਟ ਕੋਇਨਸ ਉਹ ਹੈਗੇ ਜਿਹੜੇ ਛੱਬੀ ਸੌ ਸਾਲ 'ਚ ਕੌਣ ਕੌਣ ਰੂਲਰ ਇੱਥੇ ਆਏ।
ਜੀ
ਪਰ ਗ੍ਰੀਕਸ ਤੋਂ ਲੈ ਕੇ ਤੁਸੀਂ ਜਿੰਨੇ ਇਨਵੇਡਰਸ ਵੀ ਆਏ, ਬਾਹਰੋਂ ਹਮਲਾਵਰ ਆਏ, ਚਾਹੇ ਉਹ ਗ੍ਰੀਕ ਸੀਗੇ, ਕੁਸ਼ਾਨ ਸੀਗੇ, ਯੋਧਾ ਸੀਗੇ, ਜਿੰਨੇ ਬਾਹਰੋਂ ਟਰਾਈਬਸ ਵੀ ਆਏ ਜਾਂ ਜਿੰਨੇ ਹਮਲਾਵਰ ਆਏ, ਉਹਨਾਂ ਨੇ ਆਪਣੇ ਨਾਂ 'ਤੇ ਸਿੱਕਾ ਚਲਾਇਆ।
ਜੀ
ਚਾਹੇ ਉਹ ਮੁਗਲ ਸੀਗੇ, ਚਾਹੇ ਬ੍ਰਿਟਿਸ਼ ਸੀਗੇ, ਉਹਨਾਂ ਨੇ ਆਪਣੀ ਫੋਟੋ ਬਣਾ ਕੇ ਆਪਣਾ ਨਾਂ 'ਤੇ ਸਿੱਕਾ ਚਲਾਇਆ। ਦੁਨੀਆ ਦੀ ਇੱਕੋ ਹੀ ਕਰੰਸੀ ਆ ਜਿਹੜੀ ਗੁਰੂ ਦੇ ਨਾਂ 'ਤੇ ਚੱਲੀ, ਵੀ ਗੁਰੂ ਦੇ ਨਾਂ 'ਤੇ ਸਿੱਕਾ ਚਲਾਇਆ ਗਿਆ, ਅਤੇ ਉਹ ਦੱਸਣ ਦੀ ਵੀ ਲੋੜ ਆ।
ਜੀ ਜੀ
ਅੱਜ ਦੇ ਜਿਹੜਾ ਅੱਜ ਸਮਾਜ 'ਚ ਜਿਵੇਂ ਅਸੀਂ ਦੇਖ ਰਹੇ ਹਾਂ, ਉਹਦੇ ਵਿੱਚ ਕੀ ਹੈ ਕਿ ਸ- ਸਾਰੀਆਂ ਚੀਜ਼ਾਂ ਪੋਲੀਟੀਕਲੀ ਮੋਟੀਵੇਟਿਡ ਹੁੰਦੀਆਂ।
ਹੂੰ
ਜਦੋਂ ਇੱਕ ਸਰਕਾਰ ਆਉਂਦੀ ਆ, ਉਹ ਆਪਣੇ ਪਰਸਨੈਲਿਟੀਜ਼ ਦੇ ਉੱਤੇ ਕੋਈ ਕੋਇਨਸ ਇਸ਼ੂ ਕਰਦੀ ਹੈ, ਕੋਮੈਮੋਰੇਟਿਵ ਟਿਕਟਾਂ ਨਿਕਲਦੀਆਂ, ਉਹ ਇੱਕ ਸੀਰੀਜ਼ ਪੂਰੀ ਜਾਰੀ ਕਰਨ ਦੀ ਘੋਸ਼ਣਾ ਕਰ ਦਿੰਦੇ ਆ ਕਿ ਅਸੀਂ ਇਹ ਸੌ ਟਿਕਟਾਂ ਕੱਢਾਂਗੇ।
ਹਾਂ ਜੀ ਜੀ ਜੀ
ਜਿਵੇਂ ਫਰੀਡਮ ਫਾਈਟਰਸ ਦੇ ਉੱਤੇ ਇੱਕ ਸਟੈਂਪ ਜਾਰੀ ਹੋਣ ਦੀ ਇੱਕ ਸੀਰੀਜ਼ ਆਈ ਸੀ ਕਿ ਉੱਤੇ ਸਾਰੇ ਜਿੰਨੇ ਦੇਸ਼ ਭਗਤ ਆ ਫਰੀਡਮ ਫਾਈਟਰਸ ਦੇ ਉੱਤੇ ਉਹ ਟਿਕਟਾਂ ਕੱਢੀਆਂ ਜਾਣਗੀਆਂ।
ਜੀ ਜੀ ਜੀ
ਉੱਧਰੋਂ ਦਿੱਲੀ 'ਚ ਸਰਕਾਰ ਬਦਲੀ, ਉਹ ਜਿੰਨੀਆਂ ਟਿਕਟਾਂ ਨਿਕਲੀਆਂ ਸੀ ਉੱਥੇ ਉਹ ਬੰਦ ਹੋ ਗਈਆਂ। ਉਸ ਸਰਕਾਰ ਨੇ ਫਿਰ ਆਪਣੇ ਜਿਹੜੇ ਲੀਡਰ ਸੀ ਉਹਨਾਂ 'ਤੇ ਟਿਕਟਾਂ ਕੱਢਣੀਆਂ ਸ਼ੁਰੂ ਕਰਤੀਆਂ।
ਜੀ
ਜਿਵੇਂ ਤੁਸੀਂ ਜਾਂਦੇ ਹੋ ਰਾਜਸਥਾਨ ਜਾਂ ਗੁਜਰਾਤ 'ਚ ਜਾਂਦੇ ਹਾਂ ਆਪਾਂ, ਉੱਥੇ ਉਹਨਾਂ ਨੇ ਕਿਲ੍ਹਿਆਂ ਨੂੰ, ਮਹਿਲਾਂ ਨੂੰ, ਹਵੇਲੀਆਂ ਨੂੰ ਬਹੁਤ ਵਧੀਆ ਇੱਕ ਮੇਨਟੇਨ ਕਰਕੇ ਈਵਨ ਕਈ ਤਾਂ ਬਹੁਤ ਫਾਈਵ ਸਟਾਰ ਹੋਟਲ 'ਚ ਕਨਵਰਟ ਕਰਤਾ।
ਜੀ ਹੂੰ
ਜਿਹੜਾ ਟੂਰਿਜ਼ਮ ਕਸ਼ਮੀਰ ਵੱਲੋਂ ਰੁਕਿਆ ਸੀ, ਮਿਲੀਟੈਂਸੀ ਕਰਕੇ ਕਸ਼ਮੀਰ ਦਾ ਟੂਰਿਜ਼ਮ ਰੁਕ ਗਿਆ ਸੀ, ਪਿਛਲੇ ਦਸ ਪੰਦਰਾਂ ਸਾਲ ਤੋਂ ਕਸ਼ਮੀਰ 'ਚ ਟੂਰਿਸਟ ਨਹੀਂ ਜਾ ਰਿਹਾ ਸੀ, ਉਹ ਰਾਜਸਥਾਨ ਤੇ ਗੁਜਰਾਤ ਦੀਆਂ ਸਰਕਾਰਾਂ ਨੇ ਆਪਣੀ ਬੁੱਧੀ ਵਰਤ ਕੇ ਕਹਿ ਲਓ ਆਪਣੇ ਸਾਰੇ ਕਿਲ੍ਹਿਆਂ ਨੂੰ, ਮਹਿਲਾਂ ਨੂੰ ਮੇਨਟੇਨ ਕੀਤਾ, ਉਹਨਾਂ ਦੀ ਰੈਸਟੋਰੇਸ਼ਨ ਕੀਤੀ, ਉਹਨਾਂ ਨੂੰ ਰੀਸਟੋਰ ਕਰਕੇ ਟੂਰਿਸਟ ਨੂੰ ਅਟਰੈਕਟ ਕੀਤਾ।
ਜੀ ਹੂੰ ਹਾਂ ਜੀ।
ਪੰਜਾਬ ਸਰਕਾਰ ਵੀ ਇਹ ਕਰ ਸਕਦੀ ਹੈ, ਜਿੰਨੇ ਪੰਜਾਬ 'ਚ ਕਿਲ੍ਹੇ ਨੇ, ਚਾਹੇ ਉਹ ਕਿਲ੍ਹਾ ਮੁਬਾਰਕ ਪਟਿਆਲਾ, ਚਾਹੇ ਬਠਿੰਡਾ, ਚਾਹੇ ਨਾਭੇ ਦਾ ਕਿਲ੍ਹਾ, ਇਹ ਸਾਰੇ ਕਿਲ੍ਹਿਆਂ ਨੂੰ ਸੰਭਾਲ ਕੀਤੀ ਜਾਵੇ।
ਸ- ਸਿੰਘ ਸਾਹਿਬ, ਤੁਸੀਂ ਕਿਉਂਕਿ ਆਪਾਂ ਨਾਭੇ ਖੜੇ ਆ, ਆਪਾਂ ਗੱਲ ਨਾਭੇ ਦੀ ਕਰਾਂਗੇ।
ਹਾਂਜੀ, ਯੈਸ, ਮੈਂ ਤਾਂ ਸਾਰੇ ਪੰਜਾਬ ਦੀ, ਕਿਉਂਕਿ ਕਲੈਕਸ਼ਨ ਮੇਰੀ ਜਿਹੜੀ ਹੈ ਸਾਰੇ ਪੰਜਾਬ ਦੀ ਹੈ।
ਤੁਸੀਂ ਜਿਹੜੇ ਕਿਲੇ ਦੇ ਹੁਣ ਸਾਹਮਣੇ ਖੜੇ ਹੋ ਜੀ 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 ਤੁਸੀਂ ਕਿਉਂਕਿ ਤੁਸੀਂ ਇਤਿਹਾਸਕਾਰ ਵੀ ਕਹਿ ਸਕਦੇ ਆ ਤੁਹਾਨੂੰ, ਅਸੀਂ ਗੱਲ ਇੱਥੋਂ ਦੀ ਤਾਂ ਕਰ ਰਹੇ ਹਾਂ, ਇਹਦੇ ਅੰਦਰ ਜਾਵਾਂਗੇ।
ਹਾਂਜੀ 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 ਹਾਂਜੀ।
ਪਿਛਲੇ ਪਾਸੇ ਤੁਸੀਂ ਖੁਦ ਵੇਖਿਆ ਮਹਾਰਾਜਾ ਹਮੀਰ ਸਿੰਘ ਜੀ ਦਾ ਜਾਂ ਮਹਾਰਾਜਾ ਹੀਰਾ ਸਿੰਘ ਨਾਲ ਸੰਬੰਧਿਤ ਜਿਹੜਾ ਏਸੀ ਰੂਮ ਹੈ ਉਸ ਟਾਈਮ ਦਾ ਢਾਈ ਸੌ ਸਾਲ ਪੁਰਾਣਾ ਹੈ ਜਾਂ ਦੋ ਸੌ ਬੱਤੀ ਤੇਤੀ ਹੈਗਾ, ਉਸ ਦੀ ਹਾਲਤ ਕਿੰਨੀ ਬੁਰੀ ਹੋਈ ਪਈ ਹੈ।
ਹਾਂਜੀ, ਬਿਲਕੁਲ ਜੀ,
ਗਾਡਰ ਇੱਥੋਂ ਚੋਰੋ ਚੱਕ ਕੇ ਲਿਜਾ ਕੇ ਲਾਹ ਕੇ ਲਿਜਾ ਰਹੇ ਨੇ ਨਸ਼ੇੜੀਆਂ ਨੇ। ਹੋਰ ਛੱਡੋ, ਏਸੀ ਰੂਮ ਦੇ ਵਿੱਚ ਥੱਲੇ ਅੱਡਾ ਬਣਾਇਆ ਆਪਣਾ ਜਿੱਥੇ ਵੱਢ ਟੁੱਕ ਕਰਦੇ ਨੇ ਲੋਹੇ ਦੀ।
ਠੀਕ, ਅੱਛਾ ਜੀ,
ਇਹ ਹਾਲਤ ਹੈ। ਤੁਸੀਂ ਕਹਿ ਰਹੇ ਹੋ ਵੀ ਰਾਜਸਥਾਨ ਦੀਆਂ ਸਰਕਾਰਾਂ, ਚਾਹੇ ਉਹ ਹ- ਕੋਈ ਵੀ ਸਟੇਟ ਦੀ ਹੈ, ਉਹ ਤਾਂ ਕਹਿ ਰਹੇ ਨੇ ਵੀ ਟੂਰਿਸਟ ਸਾਡੇ ਕੋਲ ਆਉਣ, ਸਾਡੇ ਚਾਰ ਪੈਸੇ ਵਧਣ।
ਹਾਂਜੀ, ਬਿਲਕੁਲ ਜੀ,
ਸਾਡੇ ਵਾਲੇ ਰੌਲਾ ਪਾਉਂਦੇ ਨੇ, ਕਹਿੰਦੇ ਸਾਡੇ ਕੋਲ ਪੈਸਾ ਹੀ ਬਹੁਤ ਜ਼ਿਆਦਾ, ਕੋਈ ਕਹਿੰਦਾ ਸਾਡੇ ਕੋਲ ਪੈਸਾ ਹੈ ਨਹੀਂ, ਕੋਈ ਪੀਪੇ ਖਾਲੀ ਵਾਲਾ ਆ ਜਾਂਦਾ ਹੈ।
ਹਾਂਜੀ, ਠੀਕ ਹੈ ਜੀ।
ਇਹ ਹਾਲਤ ਜਿਹੜੀ ਅੱਜ ਇਹਨਾਂ ਨੂੰ ਨਹੀਂ ਦਿਸਦੀ। ਅੱਜ ਕੀ ਇਹ ਜਿਹੜਾ ਜਿੰਨਾ ਖੜਾ ਹੈ, ਜਿੰਨੇ ਮੈਂ ਸਿੰਘ ਸਾਹਿਬ ਬੇਨਤੀ, ਜਿੰਨੀ ਅੱਜ ਇਹ ਹ- ਕਿਲ੍ਹਾ ਜਿਹੜੀ ਹਾਲਤ 'ਚ ਖੜਾ ਹੈ, ਜਿੰਨਾ ਬਚਿਆ ਇਹਨੂੰ ਤਾਂ ਸੰਭਾਲ ਸਕਦੀ ਹੈ ਅੱਜ ਮੌਜੂਦਾ ਗੌਰਮੈਂਟ।
ਇਹੀ ਮੈਂ ਮੇਰੀ ਇਹੀ ਬੇਨਤੀ ਹੈ। ਹਾਂਜੀ, ਹਾਂ, ਯੈਸ, ਹਾਂਜੀ। ਇਹ ਤੁਹਾਡੇ ਦੇਖੋ, ਮੀਡੀਆ ਇੱਕ ਬਹੁਤ ਵੱਡੀ ਪਾਵਰ ਹੈ, ਫੋਰਥ ਪਿੱਲਰ ਕਹਿੰਦੇ ਹਾਂ ਅਸੀਂ।
ਜੀ ਜੀ
ਤੁਹਾਡੇ ਕੋਲ ਇਹ ਆਵਾਜ਼ ਚੱਕਣ ਦਾ ਇੱਕ ਜ਼ਰੀਆ ਹੈ ਕਿ ਤੁਸੀਂ ਉਹਨਾਂ ਸਰਕਾਰਾਂ ਨੂੰ ਸਵਾਲ ਵੀ ਕਰ ਸਕਦੇ ਹੋ, ਉਹਨਾਂ ਨੂੰ ਤੁਸੀਂ ਰਿਕੁਐਸਟ ਵੀ ਕਰ ਸਕਦੇ ਹੋ, ਉਹਨਾਂ ਨੂੰ ਤੁਸੀਂ ਇੱਕ ਪਲਾਨ ਬਣਾ ਕੇ ਵੀ ਦੇ ਸਕਦੇ ਹੋ ਕਿ ਇਹਨੂੰ ਕਿੱਦਾਂ ਕੀਤਾ ਜਾ ਸਕਦਾ।
ਜੀ ਜੀ ਹਾਂ ਜੀ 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 ਹਾਂ ਹੂੰ
ਜਿਹੜੇ ਮੌਜੂਦਾ ਸਰਕਾਰ ਹੈ ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿੰਨਾ ਇੱਥੇ ਇਹ ਸਾਰੀਆਂ ਪੁਰਾਣੀਆਂ ਵਿਰਾਸਤੀ ਬਿਲਡਿੰਗਾਂ, ਇਹਨਾਂ ਦੀ ਸੰਭਾਲ ਕੀਤੀ ਜਾ ਸਕਦੀ ਹੈ।
ਜੀ ਜੀ
ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਨਹੀਂ ਕੀਤਾ ਜਾ ਸਕਦਾ, ਇੱਕ ਇੱਛਾ ਸ਼ਕਤੀ ਦੀ ਲੋੜ ਹੈ।
ਜੀ ਜੀ
ਉਹਦੇ 'ਚ ਮੀਡੀਆ ਬਹੁਤ ਵਧੀਆ ਰੋਲ ਨਿਭਾ ਸਕਦਾ।
ਜੀ
ਤੁਸੀਂ ਇਹ ਆਵਾਜ਼ ਜਿਹੜੀ ਹੈ ਉੱਪਰ ਪਹੁੰਚਾ ਸਕਦੇ ਹੋ ਕਿ ਇਹਨਾਂ ਕਿਲ੍ਹਿਆਂ ਦੀ ਸੰਭਾਲ ਕੀਤੀ, ਖਾਸ ਕਰਕੇ ਨਾਭੇ ਦਾ ਬਹੁਤ ਹਿਸਟੋਰੀਕਲ ਕਿਲ੍ਹਾ, ਧਰਮੀ ਰਾਜੇ ਹੋਏ ਆ, ਨਾਭੇ ਦੇ ਰਾਜਿਆਂ ਨੂੰ ਧਰਮੀ ਰਾਜੇ ਕਿਹਾ ਜਾਂਦਾ, ਠੀਕ ਹੈ, ਕਿਉਂਕਿ ਇਹਨਾਂ ਨੇ ਆਪਣੇ ਬਾਕੀ ਜਿਹੜੀਆਂ ਫੁਲਕੀਆਂ ਰਿਆਸਤਾਂ ਸੀ ਉਹ ਫਿਰ ਬ੍ਰਿਟਿਸ਼ਰ ਦੇ ਅੰਡਰ ਰਹੀਆਂ, ਪਰ ਨਾਭੇ ਵਾਲਿਆਂ ਨੇ ਬਗਾਵਤ ਵੀ ਕੀਤੀ, ਉਹਦਾ ਉਹਨਾਂ ਨੂੰ ਮੁੱਲ ਵੀ ਚੁਕਾਉਣਾ ਕਿਹਾ ਪਿਆ ਵੀ ਰਿਪੂ ਦਮਨ ਸਿੰਘ ਜੀ ਨੂੰ ਇੱਥੋਂ ਕੈਦ ਕਰਕੇ ਕੋਡੇ ਕਨਾਲ ਭੇਜਿਆ।
ਜੀ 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 ਹੂੰ ਜੀ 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 ਗ੍ਰਿਫਤਾਰ ਕਰਨਾ ਧੋਖੇ ਨਾਲ, ਹਾਂ ਜੀ।
ਤੇ ਇਹ ਧਰਮੀ ਰਾਜਿਆਂ ਦਾ ਹੀ ਸੀ ਨਾ, ਉਹਨਾਂ ਨੇ ਧਰਮ ਦੇ ਲਈ ਆਪਣਾ ਸਰ- ਰਾਜ ਸਰਕਾਰ ਵੀ ਛੱਡਤਾ, ਉਹਨਾਂ ਨੇ ਕੈਦ ਹੋ ਗਏ, ਪਰ ਉਹਨਾਂ ਨੇ ਧਰਮ ਦਾ ਰਸਤਾ ਅਪਣਾਇਆ।
ਜੀ। ਦੁਬਾਰੇ ਫਿਰ ਤੁਹਾਡੇ ਤੋਂ ਸੁਣਨਾ ਚਾਹਾਂਗੇ, ਮਹਾਰਾਜਾ ਰਿਪੁਦਮਨ ਸਿੰਘ ਨੂੰ ਅ, ਹੌਲੀ ਥੋੜ੍ਹਾ ਜਿਹਾ ਦੱਸਿਓ, ਕਿਹੜੀ ਜਗ੍ਹਾ ਤੇ ਲਿਜਾ ਕੇ ਉੱਥੇ ਗ੍ਰਿਫਤਾਰ ਕਰਕੇ ਜੇਲ੍ਹ ਗਈ, ਸਜ਼ਾ ਦਿੱਤੀ ਗਈ ਕਹਿ ਲਈਏ?
ਹਾਂਜੀ। ਉਹਨਾਂ ਨੂੰ ਜਦੋਂ ਮਹਾਰਾਜਾ ਰਿਪੁਦਮਨ ਸਿੰਘ ਨੂੰ ਅੰਗਰੇਜ਼ਾਂ ਨੇ ਇਹ ਦੇਖਿਆ ਕਿ ਇਹ ਬਗਾਵਤੀ ਸੁਰ ਇਹਨਾਂ ਦੇ, ਪਹਿਲਾਂ ਇੱਥੋਂ ਦੇਹਰਾਦੂਨ ਲੈ ਕੇ ਗਏ ਸੀ।
ਜੀ ਜੀ
ਦੇਹਰਾਦੂਨ ਤੋਂ ਬਾਅਦ ਕੋਡੇਕਨਾਲ, ਸਾਊਥ ਇੰਡੀਆ ਕੋਡੇਕਨਾਲ 'ਚ ਸ਼ਿਫਟ ਕੀਤਾ ਗਿਆ, ਜਿਹੜੇ ਉਹ ਜਿੱਥੇ ਉਹਨਾਂ ਨੂੰ ਕੈਦ ਰੱਖਿਆ ਗਿਆ।
ਜੀ ਹੂੰ
ਪਹਿਲਾਂ ਉਹਨਾਂ ਨੂੰ ਇੱਕ ਨੋਮੀਨਲ ਦਿੱਤਾ ਜਾਂਦਾ ਸੀ ਸਾਰਾ ਖਰਚਾ ਵਗੈਰਾ, ਪਰ ਉਹ ਰਿਆਸਤ ਜਿਹੜੀ ਹੈ ਉਹ ਡਿਕਲਾਈਨ ਹੀ ਇਸੇ ਕਰਕੇ ਹੋਇਆ ਕਿਉਂਕਿ ਉਹਨਾਂ ਨੇ ਬਗਾਵਤੀ ਸੁਰ ਸੀ, ਉਹਨਾਂ ਨੇ ਧਰਮ ਦਾ ਰਸਤਾ ਅਪਣਾਇਆ, ਉਹਨਾਂ ਨੇ ਸਮਝੌਤਾ ਨਹੀਂ ਕੀਤਾ।
ਜੀ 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 ਜੀ। ਸਿੰਘ ਸਾਹਿਬ, ਜਿਸ ਤਰ੍ਹਾਂ ਮਹਾਰਾਜਾ ਰਿਪੁਦਮਨ ਸਿੰਘ ਦੀ ਗੱਲ ਚੱਲ ਰਹੀ ਹੈ, ਉਹਨਾਂ ਦੀ ਵਜ੍ਹਾ ਤੋਂ ਹੀ ਸਿੱਖ ਕੌਮ ਨੇ ਬਗਾਵਤ ਕਰੀ, ਫਿਰ ਜੈਤੋ ਦਾ ਮੋਰਚਾ ਲੱਗਿਆ ਤੇ ਉੱਥੇ ਖੂਹ ਦੇ ਵਿੱਚ ਇੱਥੋਂ ਤੱਕ ਕਿ ਜਿਹੜੀ ਮਾਤਾ ਬਲਵੀਰ ਕੌਰ ਸੀ ਸਨ ਉਸ ਟਾਈਮ, ਇੱਕ ਗੁਰਸਿੱਖ ਬੀਬੀ ਆਪਣੇ ਛੋਟੇ ਜਿਹੇ ਬੱਚੇ ਨੂੰ ਛਾਤੀ ਨਾਲ ਲਾਇਆ ਹੋਇਆ, ਤੇ ਜਿਹੜੀ ਬ੍ਰਿਟਿਸ਼ ਗੌਰਮੈਂਟ ਸੀ ਉਹਨਾਂ ਤੋਂ ਇਹ ਚੀਜ਼ ਬਰਦਾਸ਼ਤ ਹੀ ਨਹੀਂ ਹੋਈ ਕਿ ਇਹ ਵੱਡਾ ਰੂਪ ਨਾ ਧਾਰਨ ਕਰ ਲਵੇ, ਤੇ ਉਸਦੇ ਗੋਲੀ ਵੱਜੀ ਜਿਹੜੀ ਬੱਚੇ ਦੇ, ਪਹਿਲਾਂ ਬੱਚਾ ਸ਼ਹੀਦ ਹੋਇਆ ਸੀ, ਬਾਅਦ 'ਚ ਜਿਹੜੀ ਇਹ ਮਾਂ ਸ਼ਹੀਦ ਹੋਈ ਸੀ।
ਹਾਂਜੀ, ਬਿਲਕੁਲ ਜੀ। ਹਾਂਜੀ,
ਇਹ ਇਤਿਹਾਸ ਹੈ ਨਾਭੇ ਦਾ। ਤੇ ਭਾਈ ਨਰਿੰਦਰ ਸਿੰਘ ਜੀ ਇਹਨਾਂ ਤੋਂ ਹੋਰ ਵੀ ਬਹੁਤ ਕੁਝ ਜਾਣਨ ਨੂੰ ਦਿਲ ਕਰਦਾ ਹੈ, ਪਰ ਇਹਨਾਂ ਦੇ ਕੋਲ ਇੱਕ, ਕਿਉਂਕਿ ਇੱਕ ਭੰਡਾਰ ਨੇ ਆਪਣੇ ਆਪ, ਜਿਵੇਂ ਅਸੀਂ ਪਹਿਲਾਂ ਦੱਸਿਆ ਕਿ ਇੱਕ ਸਮੁੰਦਰ ਨੇ ਇਤਿਹਾਸ ਦਾ, ਤੁਰਦਾ ਫਿਰਦਾ ਇੱਕ ਇਤਿਹਾਸ ਹੈ। ਤੇ ਆਪਾਂ ਇਹਨਾਂ ਤੋਂ ਵੇਖਣਾ ਚਾਹਾਂਗੇ ਜਿਹੜੀਆਂ ਚਿੱਠੀਆਂ ਸਨ, ਜਿਹੜੇ ਮਹਾਰਾਜਾ ਰਿਪੁਦਮਨ ਸਿੰਘ ਜੀ ਹੋਣ ਚਾਹੇ ਮਹਾਰਾਜਾ ਹੀਰਾ ਸਿੰਘ ਸਨ, ਜਿਹੜੇ ਉਹਨਾਂ ਨੇ ਫੈਸਲੇ ਲਏ, ਉਹਦਾ ਇੱਕ ਮੌਕੇ ਦਾ ਜਿਹੜਾ ਦਸਤਾਵੇਜ਼ ਤੁਹਾਨੂੰ ਦਿਖਾਉਣ ਜਾ ਰਿਹਾ ਦੋ ਸੌ ਸਾਲ ਪਹਿਲਾਂ ਕਿ ਉਹ ਕਿਸ ਤਰ੍ਹਾਂ ਇੱਕ ਜਾਇਦਾਦ ਦਾ ਫੈਸਲਾ ਕੀਤਾ ਗਿਆ ਸੀ।
ਇਹ ਸਾਰੇ ਉਹ ਦਸਤਾਵੇਜ਼ ਹੈ ਜੀ ਜਿਹੜੇ ਇਹ ਖਾਸ ਤੌਰ ਤੇ ਜਿਹੜੇ ਫਾਰਸੀ 'ਚ ਲਿਖੇ ਗਏ ਆ ਦਸਤਾਵੇਜ਼, ਇਹ ਉਹ ਅਸ਼ਟਾਮ ਨੇ ਜਿਨ੍ਹਾਂ ਦੇ ਉੱਤੇ ਸਰਕਾਰ ਫੈਸਲੇ ਲੈਂਦੀ ਸੀ।
ਜੀ ਜੀ
ਤੇ ਜਿਵੇਂ ਜ਼ਮੀਨ ਦੀ ਜਾਇਦਾਦ ਦੇ ਝਗੜੇ ਦਾ ਫੈਸਲਾ ਹੋਣ ਲਈ ਆਇਆ ਤੇ ਮਹਾਰਾਜ ਸਾਹਿਬ ਨੇ ਉੱਤੇ ਜਿਹੜਾ ਫੈਸਲਾ ਕੀਤਾ, ਇਹ ਸਾਰੀ ਫਾਰਸੀ ਭਾਸ਼ਾ ਦੇ ਵਿੱਚ ਸਾਰਾ ਲਿਖਿਆ ਗਿਆ ਤੇ ਇਹ ਅੱਜ ਤੋਂ ਦੋ ਸੌ ਸਾਲ ਪਹਿਲੇ ਅਸ਼ਟਾਮ ਨੇ ਜਿਹੜੇ।
ਜੀ ਜੀ ਜੀ। ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਦੋ ਸੌ ਸਾਲ ਪਹਿਲਾਂ ਇਹ ਫਾਰਸੀ?
ਹਾਂਜੀ,
ਤੁਹਾਨੂੰ ਆਉਂਦੀ ਫਾਰਸੀ?
ਕਿਉਂਕਿ ਇਹਨਾਂ ਦੀ ਨਹੀਂ ਫਾਰਸੀ ਮੈਂ ਇਹਦੀ ਮੌਲਵੀ ਸਾਹਿਬ ਕੋਲੋਂ ਪੜ੍ਹਵਾਈ ਵੀ ਸੀ ਮਲੇਰਕੋਟਲੇ ਤੋਂ, ਕਿਉਂਕਿ ਉਹ ਸਰਕਾਰੀ ਜ਼ਬਾਨ ਜਿਹੜੀ ਹੁੰਦੀ ਨਾ ਉਹਦੇ ਉਹਦਾ ਸਰਕਾਰੀ ਇੱਕ ਲਹਿਜਾ ਅਲੱਗ ਲਿਖਿਆ ਹੁੰਦਾ।
ਤਰਜਮਾ ਉਹਦਾ ਅਲੱਗ ਕਰਨ ਜੀ।
ਹਾਂਜੀ, ਉਹਦਾ ਤਰਜਮਾ ਕਰਵਾਇਆ ਸੀ ਤੇ ਉਸ ਜ਼ਮੀਨ ਦੇ ਝਗੜਿਆਂ ਦੇ ਫੈਸਲੇ ਨੇ।
ਜੀ ਜੀ
ਕਈ ਤਾਂ ਇਹੋ ਜਿਹੇ ਸਟਾਂਪ ਹੈ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਕਿ ਸਾਨੂੰ ਇੱਕ ਸਟਾਂਪ ਹੈ ਮੇਰੇ ਕੋਲ, ਇੱਕ ਹੋਰ ਸਟੇਟ ਦੇ ਵਿੱਚ ਸਟਾ ਸਟਾਂਪ ਆਏ ਸੀ ਜਿਹਦੇ 'ਚ ਕੋਈ ਬੰਦਾ ਕਹਿ ਰਿਹਾ ਕਿ ਮੈਂ ਸਰਕਾਰ ਦਾ ਖੈਰ ਖਵਾਹ ਹਾਂ, ਬਹੁਤ ਜ਼ਮੀਨ ਜਾਇਦਾਦ ਹੈ, ਮੈਨੂੰ ਇੱਕ ਰਿਵਾਲਵਰ ਤੇ ਸੌ ਕਾਰਤੂਸ ਦਿੱਤੇ ਜਾਣ।
ਹੂੰ ਹੂੰ ਅੱਛਾ
ਉਹਦੇ ਲਈ ਵੀ ਅਰਜ਼ੀਆਂ ਆਉਂਦੀਆਂ ਸੀ।
ਜੀ
ਈਵਨ ਉਸ ਟਾਈਮ 'ਤੇ ਮਿੱਟੀ ਦਾ ਤੇਲ ਜਿਹੜਾ ਉਹ ਪਰਮਿਟ 'ਤੇ ਮਿਲਦਾ ਸੀ, ਅਤੇ ਕਈ ਅਸ਼ਟਾਮ ਇਹੋ ਜਿਹੇ ਮਿਲੇ ਜਿਨ੍ਹਾਂ ਦੇ ਉੱਤੇ ਲਿਖਿਆ ਕਿ ਮੇਰੀ ਬੇਟੀ ਦੀ ਸ਼ਾਦੀ ਹੈ, ਮੈਨੂੰ ਦੋ ਪੀਪੇ ਮਿੱਟੀ ਦੇ ਤੇਲ ਦੇ ਦਿੱਤੇ ਜਾਣ।
ਜੀ। ਜੀ।
ਅਤੇ ਜੇ ਕੋਈ ਰਿਵਾਲਵਰ ਅਸਲੇ ਦਾ ਲਾਇਸੈਂਸ ਲੈਣ ਲਈ ਅਪਲਾਈ ਕਰਦਾ ਸੀ, ਉਹਦੇ 'ਤੇ ਬਕਾਇਦਾ ਪੁਲਿਸ ਦਾ ਜਿਹੜਾ ਐਸ ਐਚ ਓ ਹੈ ਉਹ ਰਿਪੋਰਟ ਕਰਦਾ ਸੀ, ਫਿਰ ਪਟਵਾਰੀ ਰਿਪੋਰਟ ਕਰਦਾ ਸੀ ਕਿ ਹਾਂ ਇਹ ਬੰਦਾ ਜੈਨੂਅਨ ਹੈ, ਫਿਰ ਤਹਿਸੀਲਦਾਰ ਰਿਪੋਰਟ ਕਰਦਾ ਸੀ, ਉਸ ਤੋਂ ਬਾਅਦ ਉਹਨੂੰ ਲ- ਅਸਲੇ ਦਾ ਲਾਇਸੈਂਸ ਮਿਲਦਾ ਸੀ।
ਹਾਂ ਜੀ, ਠੀਕ ਹੈ ਜੀ।
ਅਤੇ ਉਹ ਸਟਾਮਾਂ ਦੇ ਉੱਤੇ ਸਾਰਾ ਜ਼ਿਕਰ ਹੈਗਾ।
ਜੀ।
ਹਾਂਜੀ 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 ਹਾਂਜੀ।
ਜਿਹੜੇ ਤੁਹਾਡੇ ਕੋਲ ਅਸਟਾਮ ਅ, ਮੌਜੂਦ ਨੇ ਆਪਣੇ ਕੋਲ? ਜੀ, ਸੋ ਇਸ ਨੂੰ ਭਾਈ ਨਰਿੰਦਰ ਸਿੰਘ ਜੀ ਲੁਧਿਆਣਾ ਤੋਂ, ਤੇ ਆਪਾਂ ਹੋਰ ਵੀ ਤੁਹਾਨੂੰ ਜਿਹੜੇ ਦਸਤਾਵੇਜ਼ ਇਹਨਾਂ ਦੇ ਕੋਲ ਇਸ ਵਕਤ ਨਾਭਾ ਜਿਹੜੇ ਪ੍ਰਦਰਸ਼ਨੀ ਦੇ ਦੌਰਾਨ ਇਹਨਾਂ ਕੋਲ ਮੌਜੂਦ ਨੇ, ਉਹ ਵੀ ਤੁਹਾਨੂੰ ਤੁਸੀਂ ਇਸ ਸਕਰੀਨ ਦੇ ਉੱਪਰ ਇਸ ਵਕਤ ਵੇਖ ਰਹੇ ਹੋ। ਤੇ ਜਿਵੇਂ ਅਸੀਂ ਸਭ ਤੋਂ ਪਹਿਲਾਂ ਗੱਲ ਕਰੀਏ, ਤੁਸੀਂ ਇਹ ਸਿੱਕੇ ਵੇਖ ਰਹੇ ਹੋ, ਚਾਹੇ ਉਹ ਨਾਭਾ ਰਿਆਸਤ ਦੇ ਨੇ, ਜਿਹੜੇ ਹੁਣ ਤੁਸੀਂ ਤਸਵੀਰਾਂ ਵੇਖੋਗੇ ਅੱਗੇ ਕੈਂਥਲ ਰਿਆਸਤ ਹੈ, ਜੀਂਦ ਰਿਆਸਤ ਦੇ ਇਹ ਸਿੱਕੇ ਨੇ ਜਿਹੜੇ ਭਾਈ ਸਾਹਿਬ ਹਰੀ ਆਪਣੇ ਦਿਲ ਨਾਲ ਲਾ ਕੇ ਰੱਖਦੇ ਨੇ ਤੇ ਬਹੁਤ ਵੱਡਾ ਖਜ਼ਾਨਾ ਇਹਨਾਂ ਕੋਲ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਚਿੱਠੀਆਂ ਨੇ, ਡਾਕ ਨੇ, ਡਾਕ ਪੱਤਰ ਨੇ, ਬਹੁਤ ਕੁਝ ਜਿਹੜਾ ਰਾਜੇ ਮਹਾਰਾਜਿਆਂ ਕੋਲ ਆਉਂਦਾ ਸੀ, ਚਿੱਠੀਆਂ ਆਉਂਦੀਆਂ ਹਨ, ਚਿੱਠੀਆਂ ਦਾ ਆਦਾਨ ਪ੍ਰਦਾਨ ਹੁੰਦੇ ਹਨ। ਹੋਰ ਸਟੇਟਾਂ ਦੇ ਜਿਹੜੇ ਰਾਜੇ ਸਨ, ਉਹ ਇਹਨਾਂ ਨਾਲ ਆਪਸੀ ਗੱਲਬਾਤ ਕਰਨੀ ਜਾਂ ਫਿਰ ਲੋਕਾਂ ਦੇ ਝਗੜੇ ਝਮੇਲੇ ਨਿਬੇੜਨੇ ਜਾਂ ਫਿਰ ਵਿਆਹਾਂ ਦੇ ਸੱਦੇ ਇੱਕ ਦੂਸਰੇ ਰਾਜੇ ਮਹਾਰਾਜੇ ਨੂੰ ਦੇਣੇ, ਉਹ ਸਭ ਕੁਝ ਇਹਨਾਂ ਦੇ ਕੋਲ ਅਥਾਹ ਭੰਡਾਰ ਹੈ। ਤੇ ਤੁਸੀਂ ਆਪਣੇ ਤਸਵੀਰਾਂ ਵੀ ਵੇਖ ਰਹੇ ਹੋ channel PiTiC live S P media Punjab ਤੇ। ਤੋਂ ਮੈਂ ਤੁਹਾਡਾ ਦੋਸਤ ਸਾਹਿਬ ਸਿੰਘ ਵਿਰਕ ਨਾਭਾ, ਧੰਨਵਾਦ।